ਉਹਨਾਂ ਦੇ ਪਹਿਲੇ ਟੀਚਰ ਸਨ ਪੰਡਤ ਗੋਪਾਲ ਦਾਸ ਜੀ, ਜਿਨ੍ਹਾਂ ਕੋਲੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਹਿੰਦੀ ਪੜ੍ਹਨ ਲਈ ਗਏ ਆ। ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਸੰਸਕ੍ਰਿਤ ਪੜ੍ਹਨ ਗਏ ਆ। ਪੰਡਤ ਬ੍ਰਿਜ ਲਾਲ ਜੀ ਕੋਲੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਸੰਸਕ੍ਰਿਤ ਪੜ੍ਹੀ। 13 ਕੁ ਸਾਲਾਂ ਦੀ ਉਮਰ ਵਿੱਚ ਮੌਲਵੀ ਕੁਤਬਦੀਨ, ਉਹਨਾਂ ਕੋਲੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਫਾਰਸੀ ਸਿੱਖੀ। ਇੱਕ ਗੱਲ ਧਿਆਨ 'ਚ ਰੱਖਿਓ ਪਿਆਰਿਓ, ਟੀਚਰ ਉਹੀ ਹੁੰਦਾ ਹੈ ਜਿਹੜਾ ਬੱਚਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖਦਾ ਹੈ, ਇੱਕ ਨਿਗਾਹ ਦੇ ਨਾਲ। ਤੁਹਾਡੇ ਵਿੱਚ ਬਹੁਤ ਸਾਰੇ ਟੀਚਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੈ ਜਦੋਂ ਕਿਸੇ ਅਮੀਰ ਘਰ ਦਾ ਬੱਚਾ ਸਕੂਲ ਵਿੱਚ ਆਉਂਦਾ ਹੈ, ਉਹਦੇ ਨਾਲ ਹਮਦਰਦੀ ਰੱਖੀ ਜਾਂਦੀ ਹੈ। ਪਰ ਜੇ ਕੋਈ ਮਾਤੜ ਗਰੀਬ ਉਸੇ ਸਕੂਲ ਵਿੱਚ ਆਵੇ ਤਾਂ ਕਈ ਵਾਰੀ ਟੀਚਰ ਉਸ ਗਰੀਬ ਦੇ ਨਾਲ ਵਿਤਕਰਾ ਕਰਦਾ ਹੈ। ਤੇ ਟੀਚਰ ਅਸਲ ਵਿੱਚ ਉਹੀ ਹੈ ਜਿਹੜਾ ਬੱਚਿਆਂ ਨੂੰ ਇੱਕ ਨਿਗਾਹ ਦੇ ਨਾਲ ਵੇਖਦਾ ਹੈ। ਤੇ ਸੱਚ ਕਰਕੇ ਜਾਣਿਓ ਪਿਆਰਿਓ, ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਪੜ੍ਹਨ ਗਏ ਨਾ, ਪਾਂਧਾ ਕੀ ਕਰਦਾ ਹੈ? ਉਹ ਵੇਖਦਾ ਹੈ ਕਿ ਜਿਹੜੇ ਮਾਤੜ ਬੰਦੇ ਹਨ ਉਹਨਾਂ ਵੱਲ ਉਹਦਾ ਧਿਆਨ ਜਾਂਦਾ ਹੀ ਨਹੀਂ, ਤੇ ਜਿਹੜੇ ਵੱਡੇ ਵੱਡੇ ਘਰਾਂ ਦੇ ਹਨ ਉਹਨਾਂ ਨੂੰ ਸਪੈਸ਼ਲ ਪੜ੍ਹਾਈ ਦਿੰਦਾ ਹੈ। ਇਸੇ ਕਰਕੇ ਕਿਹਾ ਸੀ ਗੁਰੂ ਨਾਨਕ ਸੱਚੇ ਪਾਤਸ਼ਾਹ ਪੜ੍ਹਨ ਨਹੀਂ ਗਏ, ਪੜ੍ਹਾ ਕੇ ਆਏ ਹਨ। ਕਹਿਣ ਤੋਂ ਭਾਵ ਉਸ ਦੀ ਟੀਚਰ ਦੀ ਨਜ਼ਰ ਇੱਕ ਬਰਾਬਰ ਕਰਕੇ ਆਏ। ਸਵਾਲ ਕੀਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਟੀਚਰ ਨੂੰ, ਕੀ ਤੁਹਾਡੇ ਪੜ੍ਹਾਉਣ ਦਾ ਤਰੀਕਾ ਸਹੀ ਹੈ? ਕਹਿੰਦੇ ਜਿੱਦਾਂ ਮੈਂ ਪੜ੍ਹਾਉਣਾ ਉਦਾਂ ਹੀ ਸਹੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਪੜ੍ਹਾਉਣ ਦਾ ਤਰੀਕਾ ਸਹੀ ਨਹੀਂ। ਅੱਜ ਦੇਖਿਓ ਜਿਹੜਾ ਬੱਚਾ ਸਵਾਲ ਕਰਦਾ ਨਾ, ਤੇ ਕਈ ਵਾਰੀ ਟੀਚਰ ਨੂੰ ਸੋਚਣ ਲਾ ਦਿੰਦਾ ਵੀ ਇਹੋ ਜਿਹਾ ਸਵਾਲ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਅੱਜ ਮਾਫ ਕਰੇ ਜੇ, ਅੱਜ ਸਕੂਲਾਂ ਦੇ ਵਿੱਚ ਕੀ ਕੁਝ ਚੱਲ ਰਿਹਾ, ਮਾਫ ਕਰਿਓ ਜੇ, ਸਕੂਲਾਂ ਦਾ ਕੰਪੀਟੀਸ਼ਨ ਚੱਲ ਰਿਹਾ ਇੱਕ ਦੂਜੇ ਦਾ। ਬੱਚੇ ਦੀ ਪੜ੍ਹਾਈ, ਬੱਚੇ ਦੀ ਵਰਦੀ, ਬੱਚੇ ਦੀ ਬੁੱਕ ਕੇਵਲ ਸਕੂਲ ਵਿੱਚੋਂ ਮਿਲੇਗੀ, ਸਕੂਲ ਤੋਂ ਇਲਾਵਾ ਤੁਹਾਨੂੰ ਕਿਧਰੇ ਹੋਰ ਨਹੀਂ ਮਿਲੇਗੀ। ਪੜ੍ਹਾਈ ਦਾ ਭਾਵ ਕੀ ਹੈ? ਉਹ ਪੜ੍ਹਾਈ ਪੜ੍ਹੀਏ ਜਿਹੜੀ ਸਾਡੀ ਜੀਵਨ ਵਿੱਚ ਕੰਮ ਆਵੇ, ਜਿਹੜੀ ਸਾਡੀ ਫਿਜ਼ੀਕਲ ਦੇ ਵਿੱਚ ਲਾਈਫ ਵਿੱਚ ਜਿਹੜੀ ਕੰਮ ਆਣੀ ਚਾਹੀਦੀ ਹੈ ਪੜ੍ਹਾਈ, ਉਸ ਪੜ੍ਹਾਈ ਵੱਲ ਮਾਫ ਕਰੇ ਜੇ ਸਾਡਾ ਨਾ ਧਿਆਨ ਅੱਜ ਤੱਕ ਗਿਆ ਤੇ ਨਾ ਗਿਆ ਜਾਣਾ ਹੈ। ਅਸੀਂ ਸੋਚਦੇ ਹਾਂ ਕਿ ਬੱਚਾ ਬੈਗ ਲੈ ਕੇ ਜਾਂਦਾ ਸਕੂਲ ਵਿੱਚ, ਬਹੁਤ ਮਹਿੰਗੇ ਸਕੂਲ ਵਿੱਚ ਪਾਇਆ। ਜੇ ਬੱਚਾ ਪੜ੍ਹਾਈ ਨੂੰ ਧਿਆਨ ਦੇ ਨਾਲ ਪੜ੍ਹਦਾ ਹੈ ਤਾਂ ਉਹ ਬੱਚੇ ਦੀ ਪੜ੍ਹਾਈ ਜੇ ਲਾਈਫ ਵਿੱਚ ਕੰਮ ਆ ਰਹੀ ਹੈ ਤੇ ਸੱਚ ਕਰਕੇ ਜਾਣਿਓ ਪਿਆਰਿਓ, ਉਸ ਪੜ੍ਹਾਈ ਦਾ ਫਾਇਦਾ ਹੈ। ਤੇ ਜਿਸ ਪੜ੍ਹਾਈ ਨੇ ਲਾਈਫ ਵਿੱਚ ਕੰਮ ਨਹੀਂ ਆਣਾ, ਉਸ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਤੁਸੀਂ ਮੈਨੂੰ